ਹਾਂ, ਮਹਾਂ ਵਿਹਲੀ ਹੋਈ ਆ ਕਿਤੇ ਮੈਂ ਅਜੇ। ਇੰਨੀ ਗਰਮੀ ਆ ਸਵੇਰ ਦੀ। ਅੱਗੋਂ ਪਿੱਛੋਂ ਭਾਵੇਂ ਕੰਮ ਵੇਲੇ ਕੁ ਵੇਲੇ ਕਰ ਲਈਏ, ਪਰ ਹੁਣ ਵਿਚੋਲੇ ਦੇ ਆਉਣ ਦਾ ਕਰਕੇ ਸਾਰਾ ਕੰਮ ਮੈਨੂੰ ਛੇਤੀ ਛੇਤੀ ਕਰਨਾ ਪਿਆ ਵਾ। ਵਾਹਿਗੁਰੂ ਮਹਾਰਾਜ, ਹੁਣ ਚੰਗਾ ਚੰਗਾ ਹੀ ਵੇਲੇ ਘੜੀ ਮੱਥਾ ਲੱਗੇ ਸਾਰਿਆਂ ਦਾ।
ਹਾਂ, ਹੋ ਗਏ ਤਿਆਰ?
ਨਹੀਂ, ਤਿਆਰ ਤੇ ਮੈਂ ਹੋਈ ਨੀ ਗੀ।
ਸੁੱਖ?
ਸੁੱਖ ਤੇ ਸੁੱਖ ਨਾਲ ਸੁੱਤੀ ਤੁਹਾਡੀ ਲਾਡਲੀ ਅਜੇ।
ਅਜੇ ਉਹਨੂੰ ਠਾਲਿਆ ਨਹੀਂਗਾ?
ਠਾਲਣਾ ਕੀ, ਇਹੋ ਤੇ ਮੈਂ ਕਹਿੰਨੀ ਆ ਵੀ ਜਿਹੜੀ ਇੱਥੇ ਨਹੀਂ ਦਸ ਦਸ ਬਾਰਾਂ ਬਾਰਾਂ ਵਜੇ ਤੱਕ ਉੱਠਦੀ ਨੇ, ਗਾੜੀ ਜਾ ਕੇ ਵੀ ਕੀ ਕਰੂਗੀ? ਮੈਨੂੰ ਤੇ ਇਹ ਫਿਕਰ ਪਿਆ ਰਹਿੰਦਾ ਵਾ।
ਓਹੋ, ਉਹਨੂੰ ਠਾਲਣਾ ਸੀ ਨਾ ਦਵਾ ਦਵ।
ਚੱਲ ਉਹ ਤੇ ਉੱਠ ਲਊਗੀ। ਇੱਕ ਮੈਨੂੰ ਵਿਚੋਲੇ ਤੇ ਬੜਾ ਗੁੱਸਾ ਚੜੀ ਜਾਣ ਡਿਆ।
ਹਾਂ। ਵਿਚੋਲੇ ਤੇ ਕਿਹੜੀ ਗੱਲੋਂ?
ਵੀ ਦੱਸ, ਅਜੇ ਆ ਹੋਲੀਆਂ ਚੱਲਣ ਡਈਆਂ ਵਾ, ਮੈਂ ਬਸ ਆਖਿਆ ਵੀ ਚੱਲ ਦੋ ਚਾਰ ਦਿਨ ਰੁਕ ਜਾਓ, ਕੋਈ ਗੱਲ ਨਹੀਂ, ਤੇ ਫੇਰ ਚੱਲ ਹੋ ਜਾਊਗੀ ਗੱਲਬਾਤ।
ਹਾਂ।
ਹੁਣ ਜਦੋਂ ਪਤਾ ਕਰਨਾ ਹੀ ਆ ਤੇ ਕਰਨਾ ਹੀ ਆ ਰਿਸ਼ਤਾ, ਵੇਖ ਵਿਖਾਲਾ ਬਣਿਆ ਬਣਾਇਆ ਵਾ।
ਉਹਨੀ ਵਹਿਮਾਂ ਭਰਮਾਂ 'ਚ ਨਹੀਂ ਪੈਂਦਾ। ਇਹ ਸਾਰੇ ਤਿਉਹਾਰ ਜਿਹੜੇ ਆ, ਦਿਨ ਤਿਉਹਾਰ ਵਾ, ਗੁਰੂ ਨੇ ਬਣਾਏ, ਤੁਸੀਂ ਥੋੜਾ ਬਣਾਏ ਆਪ। ਗੁਰਬਾਣੀ 'ਚ ਨਹੀਂ ਲਿਖਿਆ, ਥਿੱਥ ਵਾਰ ਨਾ ਜੋਗੀ ਜਾਣੇ ਰੁੱਤ ਨਾ ਕੋਈ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ।
ਪਰ ਕਹਿ
ਉਹ ਆਪੇ ਜਾਣਦਾ ਜਿਹਨੇ ਸ੍ਰਿਸ਼ਟੀ ਪੂਰੀ ਸਾਜੀ ਆ। ਇਹੋ ਜਿਹੀਆਂ ਮਾਰਦੀਆਂ ਨਾ ਮੈਨੂੰ ਸੁਣਾਇਆ ਕਰ, ਕੋਈ ਗੱਲ ਨਹੀਂ ਕੀ। ਉਹਨੂੰ ਸਾਜਣਾ ਹੀ ਤਾਂ ਉਹਨਾਂ ਨੇ ਆ ਜਾਣਾ ਹੁਣੇ ਹੀ।
ਤੁਸੀਂ ਠਾਲ ਲਓ, ਮੈਂ ਤਾਂ ਦੋ ਤਿੰਨ ਵਾਰੀ ਠਾ ਲਿਆ ਤੇ ਪਾਸਾ ਮੋੜ ਕੇ ਮ- ਫੇਰ ਐ ਮੂੰਹ ਮਰੋੜ ਲੈਂਦੀ, ਮੈਨੂੰ ਕੀ ਪਤਾ।
ਦਸ ਪਾਸਾ ਮੋੜ ਮੋੜ ਕੇ ਮੂੰਹ ਮਰੋੜ ਲੈਂਦੀ, ਉਹਨੂੰ ਤੇ ਪਤਾ ਨਹੀਂ ਆ।
ਐ ਨੂੰ ਠਾਲਦੀ ਤੇ ਐ ਨੂੰ ਪਾਸਾ ਮੋੜ, ਇਧਰੋਂ ਠਾਲਦੀ ਤੇ ਐ ਨੂੰ ਪਾਸਾ ਮੋੜ ਲੈਂਦੀ।
ਤੂੰ ਉਹਨੂੰ ਦੱਸਣਾ ਹੀ ਨਾ, ਤਿਆਰ ਹੋ ਜਾ, ਉਹਨਾਂ ਨੇ ਆ ਜਾਣਾ ਹੁਣੇ ਹੀ।
ਤੇ ਪਤਾ ਵਾ ਉਹਨੂੰ, ਆਹ ਇੱਧਰ ਵਾ ਸੁੱਤੀ, ਤੁਹਾਨੂੰ ਪਤਾ ਨਹੀਂ ਉਹ ਉੱਧਰ ਹੀ ਸੌਂਦੀ ਰੋਜ਼, ਕੀ ਉਹ ਤੁਹਾਨੂੰ ਹੋ ਗਿਆ ਗਰਮ।
ਉਹ ਮੈਂ ਆਖਿਆ ਫਿਰ ਇੱਧਰ ਲੰਮੀ ਪਈ ਆ।
ਓਦਾਂ ਹੀ ਗਰਮੀ ਚੋਂ ਹਫੜੇ ਆਏ ਆ ਤੇ ਨਾ ਪਤਾ ਲੱਗਦਾ ਨਾ ਹੋਰ।
ਆਹ ਕੁੜੀ ਦਾ ਤੇ ਮਾਸਾ ਸੁੱਖ ਨਹੀਂ ਹੈਗਾ। ਉੱਠ ਕੇ ਬੰਦਾ ਲੀੜੇ ਲੂੜੇ ਪ੍ਰੈਸ ਕਰ ਲੈਂਦਾ ਵਾ। ਕਿਤੇ ਗੋੜੇ ਗੋੜੇ ਅਲਮਾਰੀ ਦੇ ਵਿੱਚ ਖਲਾਰਾ ਪਾਇਆ ਵਾ, ਕਿਤੇ ਇਹੋ ਕਿਤੇ ਸਾਫ਼ ਕਰ ਲਿਆ ਕਰ। ਰੋਟੀ ਪਾਣੀ ਤੇ ਤਾਰਾ ਸਾਰਾ ਤੂੰ ਛੱਡਿਆ ਵਾ।
ਕੀਤੀ ਤੇ ਹੈਗੀ ਕਿੰਨੀ ਵਾਰੀ ਸਾਫ, ਵੀਰ ਵਾਰ-ਵਾਰ ਖਲਾਰਾ ਪਾ ਦਿੰਦਾ, ਮੇਰੇ ਤੋਂ ਨਹੀਂ ਹੁੰਦੀ।
ਜਾਂ ਲੀੜੇ ਪ੍ਰੈਸ ਕਰ ਲਾ ਫਿਰ ਉੱਠ ਕੇ।
ਤੇ ਕੋਈ ਗੱਲ ਨਹੀਂ ਮੰਮੀ, ਲੀੜੇ ਪ੍ਰੈਸ ਕਰ ਲੈਣੇ। ਤੁਸੀਂ ਤਾਂ ਐਂ ਜਿੱਦਾਂ ਵਿਆਹ ਕੇ ਲਿਆਉਣੀ ਹੁੰਦੀ ਕੁੜੀ। ਹਜੇ ਜਾਵਾਂਗੇ, ਵੇਖਾਂਗੇ, ਚਾਖਾਂਗੇ, ਫੇਰ ਵੇਖ ਕੀ ਪਤਾ ਤੇ ਪਸੰਦ ਵੀ ਹੋਣੀ ਕਿ ਨਹੀਂ ਹੋਣੀ।
ਪੁੱਤ ਸੁੱਖ, ਲੈ ਅਜੇ ਵਾਸੀਆਂ ਲੈਣ ਡਈ ਆ, ਦਿਨ ਵੇ ਕਿੱਥੇ ਆਇਆ ਵਾ। ਲੋਕਾਂ ਦੀਆਂ ਕੁੜੀਆਂ ਨੇ ਪੁੱਤ ਵੇਖ ਕਿੰਨਾ ਕੰਮ ਕਰ ਲਿਆ ਉੱਠ ਕੇ, ਤੇ ਤੂੰ ਅਜੇ ਕੰਬਲ ਲੈ ਕੇ ਪਈ ਆ।
ਹੂੰ। ਜਾਓਗਾ ਡੈਡੀ ਜੀ, ਲੋਕਾਂ ਦੀਆਂ ਕੁੜੀਆਂ ਦੇ ਤੇ ਸੁਪਨੇ ਨਿੱਕੇ ਨਿੱਕੇ, ਮੇਰੇ ਪਤਾ ਕਿੱਡੇ ਵੱਡੇ ਸੁਪਨੇ।
ਹਾਂ।
ਹੁਣੇ ਮੈਂ ਡੀਸੀ ਲੱਗਣ ਲੱਗੀ ਸੀ, ਇੱਥੇ ਮੇਰੇ ਮੋਢੇ ਤੇ ਨਾ ਸਟਾਰ ਲੱਗਣ ਹੀ ਲੱਗਾ ਸੀ ਤੇ ਉਧਰੋਂ ਤੁਸੀਂ ਤੇ ਮੰਮੀ ਦੀ ਟੈਂ ਟੈਂ ਹੋ ਗਈ ਸਟਾਰਟ।
ਤੇਰਾ ਲੱਥ ਗਿਆ ਹੁਣ ਸਟਾਰ?
ਹੋਰ।
ਉਹ ਤੇ ਏਦਾਂ ਨਹੀਂ ਕਰੀਦਾ।
ਤੁਸੀਂ ਨਾ ਮੈਨੂੰ ਡੀਸੀ ਲੱਗਣ ਦਿਓ।
ਮੰਮੀ ਤੇਰੀ ਆਂਦੀ ਮੈਂ ਬੜੀ ਵਾਰ ਠਾ ਲਿਆ, ਕਦੀ ਪਾਸਾ ਮਾਰ ਕੇ ਐਨੂੰ ਹੋ ਜਾਂਦੀ ਹੈ ਤੇ ਕਦੀ ਐਨੂੰ ਹੋ ਜਾਂਦੀ ਆ।
ਤੇ ਮੈਂ ਤੁਹਾਨੂੰ ਕੀ ਦੱਸਿਆ ਵਾ, ਜਦੋਂ ਸੁਪਨੇ ਵੱਡੇ ਹੋਣ ਨਾ ਤੇ ਉਦੋਂ ਸੋਨਾ ਵੀ ਵੱਧ ਪੈਂਦਾ ਵਾ। ਮੰਮੀ ਵਾਂਗੂ ਥੋੜੀ ਆ ਝਾੜੂ ਪੋਚੇ 'ਚ ਹੀ ਰਹਿਣਾ ਮੈਂ।
ਪੁੱਤ, ਹੁਣ ਗਿਆਨ ਦੇ ਗੱਲ 'ਚ ਰੱਸਾ ਨਾ ਪਾ ਤੇ ਤੂੰ ਉੱਠ ਕੇ ਤੇ ਤਿਆਰ ਹੋ ਜਾ, ਉਹਦੇ ਮੁੰਡੇ ਨੇ ਆ ਜਾਣਾ ਹੁਣੇ ਵਿਚੋਲੇ ਨੇ।
ਡੈਡੀ, ਮੈਂ ਦੱਸ ਗਿਆਨ ਦੇ ਗੱਲ 'ਚ ਕਿਉਂ ਰੱਸਾ ਪਾਉਣਾ ਵਾ? ਉਹਨਾਂ ਦੇ ਮੁੰਡਿਆਂ ਕੋਲ ਮੈਂ ਛਿੱਤਰ ਖਾਣੇ ਆ ਤੇ ਬਾਪੂ ਦੇ ਗੱਲ 'ਚ ਰੱਸਾ ਪਾ ਕੇ? ਗਿਆਨ ਪਤਾ ਅੰਕਲ ਕਿੰਨਾ ਗੁੱਸੇ ਵਾਲਾ ਵਾ।
ਨਹੀਂ, ਮੈਂ ਹਾਂ ਗੱਲ ਨਹੀਂ ਆਖਣ ਡਿਆ ਵੀ ਨਾ ਮੈਨੂੰ ਗੱਲਾਂ ਦੱਸ, ਨਾ ਮੈਨੂੰ ਏਦਾਂ ਸਮਝਾ ਵੀ ਆਹ ਗੱਲਾਂ ਮੈਨੂੰ ਨਾ ਦੱਸ।
ਹੋਰ ਮੈਂ ਗਿਆਨ ਦੇ ਹੋਰ ਮੈਂ ਹੋਰ ਤੇਰੇ ਉਹ ਗਿਆਨ ਅੰਕਲ ਨੂੰ ਤਾਂ ਨਹੀਂ ਮੈਂ ਗੱਲ ਕਰਨ ਡਿਆ ਕੋਈ।
ਉਹ ਗਿਆਨ ਅੰਕਲ ਨੂੰ ਮੁੜ ਕੇ ਨਾ ਕੁਛ ਕਿਉਂ ਮੈਂ ਤੁਹਾਨੂੰ ਦੱਸਤਾ ਜੇ। ਆਹੋ।
ਚੱਲ ਹੋ ਜਾ ਮੇਰਾ ਪੁੱਤ, ਉੱਠ ਕੇ ਤਿਆਰ ਜਾ, ਹੋ ਜਾ ਛੇਤੀ ਹੋ ਜਾ, ਉਹਨਾਂ ਨੇ ਆ ਜਾਣਾ ਹੁਣੇ ਹੀ।
ਹੁਣ ਨੀ। ਕਿੰਨਾ ਨੇ ਆ ਜਾਣਾ ਵਾ?
ਤੈਨੂੰ ਦੱਸਿਆ ਨੀ ਮੰਮੀ ਨੇ?
ਮੈਨੂੰ ਨੀ ਦੱਸਿਆ ਮੰਮੀ ਨੇ।
ਉਹਨਾਂ ਨੂੰ ਵਿਚੋਲਿਆਂ ਨੇ ਆਉਣਾ ਵਾ।
ਤੇ ਵਿਚੋਲੇ ਨੇ ਸਾਡੇ ਘਰ ਕੀ ਕਰਨਾ ਵਾ?
ਕੋਈ ਗੱਲਬਾਤ ਕਰਨੀ ਆ ਪੁੱਤ, ਤੂੰ ਤਿਆਰ ਹੋ, ਤੈਨੂੰ ਦੱਸਦੇ ਆ ਮੁੜ ਕੇ ਕੀ ਕਰਨਾ ਵਾ।
ਮੰਮੀ ਤਾਂ ਤੁਹਾਡੇ ਨਾਲ ਵਿਆਹੀ ਗਈ ਆ, ਹੁਣ ਫੇਰ ਮੰਮੀ ਦਾ ਰਿਸ਼ਤਾ ਕਰਨਾ ਜੇ? ਮੰਮੀ, ਹਾਏ ਹਾਏ, ਮੇਰੀਆਂ ਸਹੇਲੀਆਂ ਕੀ ਕਹਿਣਗੀਆਂ, ਵਿਚੋਲੇ ਕੀ ਕਰਨ ਆਉਣ ਲੱਗੇ ਤੁਹਾਡੇ ਵੱਲ?
ਲੈ।
ਨਹੀਂ ਤੂੰ ਕੋਠੇ ਜਿੱਡੀ ਹੋ ਗਈ ਆ, ਤੈਨੂੰ ਮੰਗਣਾ ਵਿਆਹੁਣਾ ਨਹੀਂਗਾ।
ਮੈਂ ਤੁਹਾਨੂੰ ਕਿਹਾ ਸੀ ਹਜੇ ਜਦੋਂ ਤੱਕ ਮੈਂ ਡੀਸੀ ਨਹੀਂ ਲੱਗਦੀ, ਮੈਂ ਵਿਆਹ ਨਹੀਂ ਜੇ ਕਰਾਉਣਾ, ਮੇਰੇ ਲਾਗੇ ਨਾ ਰਿਸ਼ਤਿਆਂ ਦਾ ਨਾਂ ਲੈਣਾ।
ਨਹੀਂ, ਇਹਨੂੰ ਸਾਰੀ ਗੱਲ ਦੱਸੀ ਨਹੀਂ ਤੂੰ?
ਭੈਣਾ ਡੀਸੀ ਵੀ ਲੱਗ ਜਾਏਗੀ ਜੇ ਕਰਮਾਂ 'ਚ ਹੋਊਗਾ ਸਭ ਕੁਛ, ਜੋ ਕੁਛ ਬਣਿਆ ਬਣਾਇਆ ਨਾ ਵੇਖ ਬਖਾਲਾ। ਐ ਤੇ ਵਿਚੋਲੇ ਨੇ ਆਉਣਾ ਤੇ ਗੱਲਬਾਤ ਸੁਣਦੇ ਪੁੱਛਦੇ, ਜੇ ਚੰਗਾ ਲੱਗੂ ਤੇ ਗਾੜੀ ਗੱਲਾਂ ਹੋਣੀਆਂ ਵਾ।
ਆ ਲੈਂਦੇ ਵਿਚੋਲਾ ਵੀ, ਮੈਂ ਭਜਾਨੀ ਆ ਨਾ ਇਹਨੂੰ, ਸਾਡਾ ਹੀ ਘਰ ਲੱਭਦਾ ਇਹਨੂੰ।
ਪੁੱਤ ਮੇਰਿਆ, ਪੁੱਤ ਮੇਰਿਆ, ਨਹੀਂ ਗਰਮੀ ਇੰਨੀ ਆ, ਤੂੰ ਆਵੇ ਕਿੱਡਾ ਮੋਟਾ ਕੰਬਲ ਲਿਆ, ਲਾ ਇਹਨੂੰ ਤੂੰ।
ਰਹਿਣ ਦੋ ਡੈਡੀ ਜੀ, ਮੇਰਾ ਫੇਵਰੇਟ ਕੰਬਲ ਵਾ, ਰਹਿਣ ਦੋ।
ਲੈ
ਚੱਲ ਜਾਓ ਤੁਸੀਂ।
ਇਹ ਹਾਂ, ਜਾਓ ਤੁਸੀਂ।
ਹੈ ਉਹ ਗੱਲ। ਚੱਲ ਇਹਨੂੰ ਕਹਿ ਜਲਦੀ ਤਿਆਰ ਹੋ ਜਾ।
ਪੁੱਤ, ਪਿਓ ਦੇ ਗਾੜੀ ਇੰਨਾ ਕੌਣ ਬੋਲਦਾ? ਪਹਿਲਾਂ ਮੈਨੂੰ ਇਹ ਗੱਲ ਦੱਸ, ਕਿੱਦਾਂ ਤੂੰ ਉਹਦੀ ਗੱਲ ਦਾ ਤਾੜ ਤਾੜ ਜਵਾਬ ਦੇਣ ਡਈ, ਤੈਨੂੰ ਸਮਝ ਨਹੀਂ ਲੱਗਦੀ?
ਹਾਏ ਹਾਏ ਮੰਮੀ, ਕੀ ਕੀਤਾ ਵਾ ਮੈਂ?
ਅਗਲੇ ਘਰ ਜਾਣਾ, ਏਦਾਂ ਉੱਥੇ ਬੋਲੇਂਗੀ ਬੁਰੇ ਲੱਗੀਦਾ ਪੁੱਤ।
ਹਜੇ ਜਦੋਂ ਮੈਂ ਜਾਣਾ ਹੀ ਨਹੀਂ ਅਗਲੇ ਘਰ ਤੇ ਫਿਰ ਕਰਦੀਆਂ ਗੱਲਾਂ। ਅਗਲਾ ਘਰ ਕੀ ਪਤਾ ਕਿਹੜਾ ਵਾ ਤੇ ਆਪਣਾ ਘਰ ਵਾ।
ਚੱਲ ਠੀਕ ਆ, ਵਾਹਿਗੁਰੂ ਦਾ ਨਾਂ ਲੈ, ਬਾਬੇ ਦਾ ਨਾਂ ਲੈ, ਵਾਹਿਗੁਰੂ ਵਾਹਿਗੁਰੂ ਕਰਕੇ ਉੱਠ ਕੇ ਨਹਾ ਤੇ ਤਿਆਰ ਹੋ, ਸੋਹਣਾ ਸੂਟ ਪਾ ਲਾ।
ਹਾਏ ਤੇ ਮੈਂ ਕੱਲ ਨਹਾਤਾ ਸੀ।
ਨੀ ਭੈਣਾ, ਗਰਮੀ ਬੜੀ ਆ, ਜੀ ਨੂੰ ਕੋ ਹੋਣ ਡਿਆ, ਮੈਂ ਕਿਤੇ ਥੱਕ ਗਈ ਕੰਮ ਕਰ ਕਰਕੇ, ਮੈਂ ਤੈਨੂੰ ਸਗੋਂ ਠਾਲਿਆ ਨਹੀਂਗਾ ਵੀ ਚੱਲ ਕੋਈ ਗੱਲ ਨੀ ਧੀ ਆ, ਸੌਂ ਜੇ ਸੌਂ ਜੇ, ਤੇ ਠਾਲਣਾ ਪਿਆ ਕਰਨਾ ਹੁਣ ਤੈਨੂੰ ਗਾੜੀ ਸਵਖਤੇ ਹੀ ਥੋੜੀ।
ਮੈਂ ਨਹੀਂ ਜੀ ਉੱਠਣਾ।
ਪੁੱਤ, ਕੰਮ ਕਰਨਾ ਵੀ ਸਿੱਖ, ਸਾਰੇ ਕੰਮ ਚਾਹੀਦੇ ਆ, ਉੱਠ ਲੋ ਤੇ ਆ ਜਾ।
ਆਉਣੀ ਆ। ਮੰਮੀ ਹੁਣੀ ਵੀ ਨਾ ਰੰਗ ਚ ਭੰਗ ਪਾ ਹੀ ਛੱਡਦੇ ਆ, ਉੱਠਣਾ ਹੀ ਪੈਣਾ ਵਾ ਤੇ।
ਨਾ ਹੈ ਨਾ ਬਲਛਮੀਆਂ ਜਮਾਨਾ ਬੋਲਿਆ ਕਰ, ਚੱਜ ਦਾ ਵੀ ਕਿਤੇ ਬੋਲ ਲਿਆ ਕਰ। ਅੱਗੇ ਇੰਨੀਆਂ ਕੁੜੀਆਂ ਵੇਖੀਆਂ, ਕੋਈ ਪਸੰਦ ਨਹੀਂ ਮੇਰੇ ਮੁੰਡੇ ਨੂੰ ਆਈ।
ਤੇ ਮੰਮੀ ਮੈਂ ਇਹ ਚ ਕੀ ਕਰਾਂ? ਕੋਈ ਕੁੜੀ ਨਹੀਂ ਮੁੰਡਾ ਤੇਰਾ ਪਸੰਦ ਕਰਦੀ, ਜੇ ਕੋਈ ਕੁੜੀ ਪਸੰਦ ਆਉਣ ਲੱਗੀ ਉਹ ਮੁੰਡਾ ਤੇਰਾ ਨਹੀਂ ਪਸੰਦ ਕਰਦਾ।
ਨਹੀਂ, ਸੋਹਣਾ ਚੰਗਾ ਭਲਾ ਤੇ ਹੈਗਾ ਵਾ, ਕਮਾਈ ਕਰਦਾ, ਹੋਰ ਕਿੱਦਾਂ ਦਾ ਚਾਹੀਦਾ ਮੁੰਡਾ ਉਹਨਾਂ ਨੂੰ? ਉਹ ਤੇ ਜਾਣ ਕੇ ਨਾ ਪਸੰਦ ਕਰਦੀਆਂ ਵਾ, ਉਹਨਾਂ ਨੂੰ ਹੀਰੇ ਦੀ ਪਰਖ ਕਰਨੀ ਨਹੀਂ ਆਉਂਦੀ, ਹੋਰ ਨਹੀਂ ਕੋਈ ਗੱਲ।
ਹੀਰੇ ਦੀ ਪਰਖ ਕਰਨੀ ਨਹੀਂ ਆਉਂਦੀ। ਬੰਦਾ ਪੁੱਛੇ ਜੇ ਕੋਈ ਕੁੜੀ ਸਾਨੂੰ ਪਸੰਦ ਆਉਣ ਲੱਗਦੀ ਹੈ ਤਾਂ ਬੰਦਾ ਚੁੱਪ ਕਰਕੇ ਹਾਂ ਕਰ ਦੇ। ਇਹ ਤਾਂ ਐ ਕਰਦਾ ਜਿੱਦਾਂ ਬੜਾ ਹੂਰ ਪਰਾ ਹੁੰਦਾ ਵਾ, ਆਪਣੇ ਵੱਲ ਤਾਂ ਵੇਖਦਾ ਨਹੀਂ, ਇਹ ਨਹੀਂ ਕਹਿੰਦਾ ਮੇਰਾ ਘਰ ਵਸ ਜੇ।
ਨੀ ਕਿਉਂ ਉਹ ਕਰੇ ਇਸ ਤਰ੍ਹਾਂ, ਕਿਉਂ ਕਰੇ? ਪਿਓ ਦਾ ਅਮਰੀਕਾ ਬੈਠਾ, ਸੋਹਣਾ ਘਰ ਬਾਰ ਬਣਾਇਆ, ਸਿਰਫ ਆਹ ਟੈਲਾਂ ਹੀ ਲੱਗਣ ਵਾਲੀਆਂ ਨਾ, ਇਹ ਵੀ ਲਵਾ ਲਾਂਗੇ ਤੇ ਚੱਜ ਦੀ ਕੁੜੀ ਵਿਆਹ ਕੇ ਲਿਆਵਾਂਗੇ, ਗੋਰੀ ਚਿੱਟੀ।
ਤੇ ਗੋਰੀ ਚਿੱਟੀ ਲਿਆਇਓ, ਅਮਰੀਕਾ ਤੇ ਪਿਓ ਬੈਠਾ, ਪੁੱਤ ਤੇ ਨਹੀਂ ਨਾ ਬੈਠਾ। ਲੋਕਾਂ ਨੇ ਪੁੱਤ ਵੇਖਣਾ, ਪਿਓ ਨਹੀਂ ਵੇਖਣਾ।
ਜਾ ਨੀ ਜਾ, ਘਰ ਹੋ ਕੇ ਇਹੋ ਜਿਹੀਆਂ ਗੱਲਾਂ ਕਰੀ ਜਾਨੀ ਆ, ਭੈਣ ਵਾ ਕਿ ਦੁਸ਼ਮਣ ਵਾ ਉਹਦੀ?
ਮਾਤਾ ਚੁੱਪ ਕਰ ਜਾ, ਕਰ ਲੈਣੀ ਲੀੜੇ ਪ੍ਰੈਸ ਕਰਨੇ ਨਾ ਕਰ ਲੈਣੀ ਆ।
ਜਾ ਘਰ ਫਿਰ। ਕਿੰਨਾ ਬੋਲਦੀ ਆ, ਭਰਾਵਾਂ ਬਾਰੇ ਵੀ ਕੋਈ ਏਦਾਂ ਬੋਲਦਾ? ਲੋਕੀ ਤੇ ਕਿਤੇ ਸਿਫਤਾਂ ਦੇ ਪੁਲ ਬੰਨ ਦਿੰਦੇ ਆ।
ਇੰਨੀ ਧੀ ਸਾਡੀ ਲਾਡਲੀ ਆ, ਇੰਨੀ ਹੀ ਛਿੰਦੀ ਰੱਖੀ ਆ, ਹੁਣ ਮੈਂ ਨੀ ਮਹਾਰਾਜ ਚੰਗਾ ਚੰਗਾ ਹੀ ਗਾੜੀ ਵੀ ਕਰੇ, ਜਿਹੜਾ ਸਭ ਕੁਛ ਹਿਸਾਬ ਕਰਾਓ ਸਹੀ ਰਵੇ ਤੇ ਤਾਂ ਵਾ।
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਰਘਵੀਰ, ਠੀਕ ਠਾਕ?
ਆ ਜਾ, ਆ ਗਿਆ ਵਾ।
ਵਧੀਆ ਵਧੀਆ, ਤੁਸੀਂ ਸੁਣਾਓ?
ਅਸੀਂ
ਤੂੰ ਪੱਗ ਪੁੱਗ ਬੱਧੀ ਨਹੀਂ?
ਮੈਂ ਐਵੇਂ ਪੱਗ ਬੰਨ੍ਹ ਕੇ ਗਰਮੀ 'ਚ ਬੈ ਕੇ ਬੇਦਲ ਹੋ ਜਾ,
ਹੂੰ
ਨਹੀਂ ਨਹੀਂ ਨਹੀਂ, ਵਿਚੋਲਾ ਦੇ ਕੋਠੇ ਜਿਹੀ ਪੱਗ ਬੰਨ ਕੇ ਆਉਂਦਾ ਹੁੰਦਾ।
ਜਦੋਂ ਪ੍ਰਾਹੁਣੇ ਆਉਣਗੇ ਤਾਂ ਬੰਨ ਲਾਂਗੇ ਕਿ। ਉਹ ਨਹੀਂ, ਮੈਂ ਉਹ ਵਿਚੋਲਾ ਨਹੀਂ ਹੈਗਾ।
ਵਿਚੋਲਾ ਸਾਡਾ ਉਦਾਂ ਹੀ ਤੁਰਿਆ ਫਿਰਦਾ, ਢਿੱਲਾ ਤਾਂ ਨਹੀਂ ਵਿਚੋਲਾ ਕਿਤੇ ਢਿੱਲਾ ਤਾਂ ਨਹੀਂ ਹੋ ਗਿਆ?
ਨਹੀਂ ਨਹੀਂ, ਮੈਂ ਤੇ ਵੇਖਣ ਜਾਚਣੀ ਆ ਕਿ ਹੋ ਗਈ ਤਿਆਰੀ ਤੁਹਾਡੀ।
ਤਿਆਰੀ ਆ।
ਜੇ ਕੋਈ ਲਿਆਉਣਾ ਲਿਆਉਣਾ ਤਾਂ ਮੈਂ ਲਿਆ ਦਿੰਦਾ ਵਾ ਖਾਣ ਪੀਣ ਨੂੰ।
ਨਹੀਂ ਨਹੀਂ, ਕੋਈ ਨਹੀਂ, ਸਭ ਕੁਝ ਲਿਆਂਦਾ।
ਸਭ ਕੁਛ ਤਿਆਰ ਆ, ਉਹ ਨਹੀਂ
ਅੱਛਾ ਅੱਛਾ।
ਹੂੰ
ਕੋਈ ਟੈਨਸ਼ਨ, ਪਰ ਇਹੋ ਹੀ ਆ ਵੀ ਮੈਂ ਨਹੀਂ ਆ ਗਾੜੀ ਹੁਣ ਕੋਈ ਚੰਗਾ ਧੀ ਪੁੱਤ, ਇਹਨੇ ਤੇਰੇ ਤੇ ਕਰ ਲਿਆ ਯਕੀਨ, ਜਿੱਦਾਂ ਕਹਿੰਦੇ ਹੁੰਦੇ ਆ।
ਭਾਬੀ, ਮੈਂ ਕਿਹੜਾ ਉੱਲਾ ਰੱਖਿਆ, ਮੈਨੂੰ ਕਿਹੜੀ ਸੁੱਖ ਉੱਪਰੀ ਆ।
ਹੂੰ
ਜੋ ਕੋ ਹੈਗਾ ਤੁਹਾਡੇ ਮੈਂ ਸਾਰਾ ਕੁਝ ਦੱਸਤਾ, ਅੱਖੀ ਤੁਹਾਨੂੰ ਵਿਖਾਲ ਦੇਣਾ ਅੱਜ।
ਬਾਕੀ ਇੱਕ ਮਿੰਟ ਹੋਰ ਵਾਰ ਵੀਰ, ਤੈਨੂੰ ਵੀ ਪਤਾ ਵੀ ਸਾਡੇ ਕੋਲ ਧੀ ਧੀ ਆ, ਅਸੀਂ ਦੇਣਾ ਕੀ ਆ?
ਮੈਂ ਨਾ ਵੀਰ, ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ, ਜ਼ਮੀਨ ਜਾਇਦਾਦ ਵਾਧੂ ਉਹਨਾਂ ਕੋਲ।
ਅੱਛਾ,
ਧੀ ਵੀ ਆ,
ਕੱਲਾ ਹੀ ਉਹਨਾਂ ਦਾ ਮੁੰਡਾ, ਇੱਕ ਕੁੜੀ ਆ, ਕੁੜੀ ਉਹਨਾਂ ਵਿਆਹ ਦੇਣੀ ਆ ਤੇ ਸੁੱਖ ਨੇ ਕਰਨੇ ਆ ਰਾਜ ਉੱਥੇ।
ਛਿੰਦੀ ਧੀ ਆ ਸਾਡੀ, ਕਿਤੇ ਮਰਜ਼ੀ ਨਾਲ ਆਖੇ ਲੱਗਦੀ, ਇਹ ਨਾ ਹੋਵੇ ਮੁੜ ਕੇ ਉਹ ਸਾਡੀ ਕੁੜੀ ਨੂੰ ਦਬਕੇ ਮਾਰਨ ਬਾਅਦ ਚ।
ਉਹ ਭਾਬੀ, ਇਹ ਗੱਲ ਦੀ ਤੂੰ ਬਿਲਕੁਲ ਨਾ ਚਿੰਤਾ ਕਰ, ਤੂੰ ਇੱਕੋ ਗੱਲ ਦੀ ਚਿੰਤਾ ਕਰ ਹੁਣ ਕਿ ਜਿਹੜੀ ਮੈਨੂੰ ਛਾਪ ਪਾਉਣੀ, ਇਹ ਦੱਸ ਕਿ ਐ ਉਂਗਲ ਦੀ ਬਣਾਏਗੀ ਕਿ ਇਹਦੀ ਬਣਾਏਗੀ?
ਹੂੰ
ਉਹ ਕਾਹਦਾ ਪਤਾ ਕੀ ਗੱਲ ਹੈ, ਜਿਹੜੀ ਵੀ ਤੂੰ ਆਖੇਗਾ ਬਣਾ ਲਾਂਗੇ, ਇਹੋ ਜਿਹੀ ਨਹੀਂ ਕਿ ਸਾਨੂੰ ਕੋਈ ਗੱਲ ਵੀ ਛਾਪਾਂ ਛੂਪਾਂ ਦੀ ਨਹੀਂ ਸਾਨੂੰ ਕੋਈ ਚਿੰਤਾ।
ਉਹ ਪੁੱਤ ਕੋਈ ਨਹੀਂ, ਉਹ ਵਧੀਆ। ਪਰ ਮੈਂ ਇਹ ਗੱਲ ਕਹਿੰਦੀ ਆ ਵੀ ਚਲੋ ਜੇ ਮੁੰਡਾ ਮੰਨ ਕੇ ਚੱਲ ਤੂੰ ਵੀ ਸਹੀ ਪਸੰਦ ਆ ਜਾਂਦਾ ਸਾਡੇ ਤੇ ਸਾਡੀ ਕੁੜੀ ਦੇ ਪਸੰਦ ਉਸ ਤਰ੍ਹਾਂ ਆ ਜਾਊਗਾ।
ਲੈ ਭਾਬੀ, ਇਹ ਤੈਨੂੰ ਪਸੰਦ ਆ ਤੇ ਸੁੱਖ ਤੇ ਤੋਂ ਬਾਹਰ ਹੀ ਚੱਲਣੀ ਆ ਕਿਤੇ ਕਿ ਸੁੱਖ ਨੇ ਆਪਣੀ ਮਰਜ਼ੀ ਕਰਨੀ ਹੈ।
ਜਦੋਂ ਵੇਖੋ ਸੂਟ ਪ੍ਰੈਸ ਕਰ ਕਰ ਦੋ, ਸੂਟ ਪ੍ਰੈਸ ਕਰ ਦੋ, ਕੁੜੀ ਵੇਖਣ ਜਾਣੀ ਕੁੜੀ। ਹੁਣ ਤੇਰਾ ਸੂਟ ਪ੍ਰੈਸ ਕਰ ਕਰ ਮੈਂ ਥੱਕ ਚੱਲੀ ਤੇ ਆਹ ਜਰਾ ਸੂਟ ਘਾਹ ਚੱਲਿਆ ਮੇਰੇ ਵਰਗਾ, ਇੱਥੇ ਪ੍ਰੈਸ ਵੱਜਦੀ ਜਿੰਨੇ ਗੇੜੇ ਵੱਜਦੀ। ਜੇ ਕਿਤੇ ਸੂਟ ਬਦਲ ਕੇ ਪਾ ਲੈਣਾ ਤੇ ਮੈਨੂੰ ਲੱਗਦਾ ਜ਼ਰੂਰ ਰਿਸ਼ਤਾ ਨੇਪਰੇ ਚੜ ਜੇ। ਜਦੋਂ ਸਾਡੀ ਮੰਮੀ ਨੇ ਜਾਣਾ ਆਹੀ ਸੂਟ ਪਾ ਕੇ ਜਾਣਾ। ਇੱਕ ਮੁੰਡਾ ਵਾ ਉਹਦਾ, ਉਹ ਆ ਬਾਹਰ ਫੇਰਾ ਤੁਰਾ ਕਰਨ ਨਿਕਲਿਆ, ਮਤਲਬ ਕੁੜੀ ਉਹਨੇ ਵੇਖਣ ਜਾਣੀ ਕਿ ਮੈਂ ਵੇਖਣ ਜਾਣੀ ਆ? ਮੇਰੇ ਦੁਆਲੇ ਹੋ ਜਾਣਾ ਹੁੰਦਾ ਵਾ।
ਨੀ ਕੀ ਬੁੜਬੁੜ ਕਰੀ ਜਾਨੀ ਆ?
ਤੈਨੂੰ ਨੀ ਵੇਖਣਾ ਸੂਟ ਪ੍ਰੈਸ ਕਰਨ ਡਈ ਆ, ਆ ਗਿਆ ਬਾਹਰੋਂ ਫੇਰ ਫੁਰ ਕੇ ਤੇ ਮੇਰੇ ਨਾਲ ਹੁਣ ਆਡੇ ਲਾਉਂਦਿਆ ਵਾ।
ਵੇਖ ਉਹ ਬੋਲਦੀ ਕਿੱਦਾਂ ਵਾ, ਤੇਰੀ ਤਵਾ ਹੀ ਵਿਗੜੀ ਆ ਤੇਰੀ।
ਤੈਨੂੰ ਕੀ ਕਿਹਾ ਮੈਂ?
ਬੋਲਿਆ ਹਿਸਾਬ ਨਾਲ ਕਰ, ਅਕਲ ਸਿੱਖ ਲੈ। ਹੁਣ ਤੇਰੀ ਭਾਬੀ ਆਇਆ ਨਹੀਂ, ਵਿਆਹ ਹੋਣਾ ਮੇਰਾ।
ਕੀ ਪਤਾ ਤੇਰਾ ਵਿਆਹ ਹਜੇ ਹੋਣਾ ਕਿ ਨਹੀਂ ਹੋਣਾ, ਇਹ ਤਾਂ ਕੋਈ ਗਰੰਟੀ ਹੈਗੀ ਨਹੀਂ ਆ। ਜਦੋਂ ਦੇਖ ਲਓ ਕੁੜੀਆਂ ਵੇਖ ਵੇਖ ਕੇ ਅੱਕ ਗਈ ਮੈਂ ਤੁਹਾਡੇ ਨਾਲ।
ਸੜ ਜੇ ਤੇਰੀ ਜ਼ਬਾਨ ਜਿਹੜੀ ਮੇਰੇ ਲਈ ਚੰਗੀ ਨਹੀਂ ਚੱਲਦੀ, ਇੱਕ ਲੈਣੀ ਆ ਕਾਲੀ ਜ਼ਬਾਨ।
ਬਹੁਤ ਲੈਣੀ ਹੈ ਨਾ ਤੇਰੇ ਵਰਗੀ ਜੋ ਕਾਲੀ ਜਵਾਨ। ਇੱਕ ਜਿੱਥੇ ਕਿਤੇ ਜਾਓ ਕੁੜੀ ਵੇਖਣ, ਤੇਰੇ ਵਰਗੇ ਰਸਗੁੱਲੇ ਰੱਖ ਦਿੰਦੇ ਕਾਲੇ ਰੰਗ ਦੇ, ਉਹਨਾਂ ਨੂੰ ਪਤਾ ਹੁੰਦਾ ਖਣੀ ਨਹੀਂ ਆਉਣਾ ਵਾ।
ਲੈ ਚੱਲ।
ਕਿਉਂ ਨਾ ਹੈਗੀ ਬਾਂਦਰ ਜਿਹਾ।
ਵੇਖ ਲਾ ਮੰਮੀ, ਇਹਨੂੰ ਸਮਝਾ।
ਫਿਰ ਵੀ ਨਿਆਣਿਆਂ ਨੂੰ ਹੁੰਦਾ ਵੀ ਮੂੰਹ ਮੱਥੇ ਲੱਗਦਾ ਵਾ, ਚਲੋ ਬਣਿਆ ਤਣਿਆ ਹੋਵੇ ਤੇ ਚੱਲ ਜੋੜੀ ਸੱਜਦੀ ਆ।
ਉਹ ਭਾਬੀ, ਗੱਲ ਤੇ ਤੇਰੀ ਠੀਕ ਆ, ਪਰ ਰੰਗ ਤੇ ਦੋ ਹੀ ਹੁੰਦੇ ਆ, ਚਿੱਟਾ ਚਾਹੇ ਕਾਲਾ।
ਹੂੰ
ਰੰਗ ਨੂੰ ਕੀ ਇਹਨੇ ਥਾਲੀ 'ਚ ਪਾ ਕੇ ਖਾਣਾ ਵਾ? ਰਿਜਕ ਵੇਖੀਦਾ ਵਾ।
ਨਹੀਂ, ਉਹ ਤਾਂ ਨਹੀਂ ਕੋਈ ਗੱਲ ਵੀਰ, ਪਤਾ ਕੀ ਗੱਲ, ਕਈ ਵਾਰੀ ਬੰਦਾ ਸਾਵਲਾ ਜੇ ਰੰਗ ਦਾ ਹੋਵੇ ਨਾ ਤੇ ਐ ਪੱਗ ਪੁੱਗ ਬੱਧੀ ਹੋਵੇ ਤੇ ਸੋਹਣਾ ਲੱਗਦਾ ਵਾ, ਜੱਚਦਾ, ਉਹ ਤਾਂ ਨਹੀਂ ਕੋਈ ਗੱਲ ਕੋਈ।
ਮੈਂ ਕਿਹਾ ਵੀਰ ਤੂੰ ਵੇਖੀ ਮੁੰਡਾ, ਦਸ ਕਿੱਲੇ ਮੁੰਡੇ ਨੂੰ ਪੈਲੀ ਆਉਂਦੀ, ਪਿਓ ਮੁੰਡੇ ਦਾ ਅਮਰੀਕਾ, ਘਰ ਮੱਖੀ ਤਿਲਕਦੀ ਆ ਕਿਤੇ ਉਹਨਾਂ ਦੇ।
ਅੱਛਾ।
ਤੇ ਹੋਰ
ਪੁੱਤਰਾ ਇੱਕ ਗੱਲ ਹੈਗੀ ਆ, ਸਾਡਾ ਰਿਸ਼ਤਾ ਲੈ ਲੈਣਗੇ ਫਿਰ ਇੰਨੇ ਤਗੜੇ।
ਵੀਰ ਜਦੋਂ ਮੈਂ ਖਲੋਤਾ ਵਿੱਚ ਤੂੰ ਕਿਹੜੀ ਗੱਲੋਂ ਚਿੰਤਾ ਕਰਦਾ?
ਚੱਲ ਫੇਰ ਠੀਕ ਵਾ, ਕੋਈ ਨਹੀਂ।
ਤੁਸੀਂ ਕਰੋ ਤਿਆਰੀ ਤੇ ਮੈਂ ਵੀ ਤਿਆਰ ਸ਼ਿਆਰ ਹੋ ਕੇ ਆਉਣਾ ਵਾ।
ਪਰ ਕੁੜੀ ਸਾਡੀ ਅਥਰੀ ਜੀ ਆ ਨਾ, ਮੈਨੂੰ ਇਹ ਫਿਕਰ ਵਾ ਨਾ ਵੀ ਝਾੜ ਝੱਲਣਗੇ।
ਉਹ ਕੋਈ ਗੱਲ ਨਹੀਂ ਗੀ।
ਉਹ ਤੂੰ ਭਾਬੀ ਕਿਸੇ ਗੱਲ ਦੀ ਚਿੰਤਾ ਨਾ ਕਰ।
ਉਹ ਜਦੋਂ ਬਗਾਨੇ ਘਰ ਧੀ ਚੱਲ ਜੇ ਨਾ ਤੇ ਉਦੋਂ ਬਥੇਰੀ ਸਮਝ ਲੱਗ ਜਾਂਦੀ ਆ, ਅਕਲ ਆ ਜਾਂਦੀ, ਕੋਈ ਗੱਲ ਨਹੀਂ ਗੀ।
ਆਹੋ ਉਹ ਤੇ ਹੈ।
ਚੱਲ ਮੈਂ ਤੈਨੂੰ ਫੋਨ ਕਰਦਾ ਜਦੋਂ ਤੁਰਦੇ ਆ।
ਆਹ ਬਾਕੀ ਉਹਨਾਂ ਨੂੰ ਸਭ ਕੁਝ ਤੂੰ ਦੱਸਿਆ ਨਾ?
ਹੈਂ?
ਮੈਂ ਸਾਰਾ ਕੁਝ ਦੱਸਿਆ ਉਹਨਾਂ ਨੂੰ।
ਅੱਛਾ
ਜਦੋਂ ਤੁਰਦੇ ਮੈਂ ਤੁਹਾਨੂੰ ਫੋਨ ਕਰਦਾ, ਮੈਂ ਨਾਲ ਹੀ ਲੈ ਕੇ ਆਉਂਗਾ ਉਹਨਾਂ ਨੂੰ।
ਅੱਛਾ।
ਚਲੋ ਕਰੋ ਤੁਸੀਂ ਤਿਆਰੀ।
ਠੀਕ ਆ।
ਚੰਗਾ ਠੀਕ ਆ। ਫੇਰ ਤੇ ਚੰਗਾ ਅਮਰੀਕਾ ਗਿਆ ਉਹਦਾ ਪਿਓ, ਉਹਨੇ ਮੁੰਡੇ ਨੂੰ ਵੀ ਲੈ ਜਾਣਾ, ਸੁੱਖ ਨੂੰ ਵੀ ਲੈ ਜਾਣਾ।
ਹਾਂ ਮੈਂ ਨਾ ਕਿਤੇ ਜੱਬੜੀਆਂ ਨਾ ਮਾਰਦਾ ਵੇ ਸਾਡੇ ਨਾਲ।
ਨਹੀਂ ਨਹੀਂ, ਹਾਇਆ ਰਘਬੀਰ ਦੇ ਇੰਨਾ ਸਮਝਦਾਰ ਮੁੰਡਾ ਵਾ, ਅੱਗੇ ਇਹਨੇ ਕਿੰਨੇ ਸਾਕ ਕਰਾਏ ਆ।
ਹਾਂ ਚੱਲ
ਸਾਡੇ ਕੋਲ ਤੇ ਫੇਰ ਵੀ ਚੰਗਾ ਛਾਪ ਮੰਗੀ ਆ, ਲੋਕਾਂ ਕੋਲ ਤੇ ਕਿਤੇ ਚੀਨੀਆਂ ਕੜੇ ਲਏ ਆ ਇਹਨੇ।
ਕੁੜੀ ਪਸੰਦ ਸਾਡੀ ਆ ਜੂਗੀ ਉਹਨਾਂ ਦੇ?
ਆ ਸਾਡੀ ਕੁੜੀ ਤੇ ਕਿਤੇ ਹੀਰੇ ਵਰਗੀ ਆ, ਮੈਂ ਨੀ ਚਲੋ ਗਾੜੀ ਮੁੰਡਾ ਪਸੰਦ ਆ ਜੇ ਸਾਨੂੰ ਇਹ ਗੱਲ ਵਾ।
ਨਹੀਂ ਉਹ ਵੀ ਅਮਰੀਕਾ ਵਾਲੇ ਆ ਨਾ, ਮੈਂ ਤਾਂ ਗੱਲ ਕਰਨ ਡਿਆ ਵਾਂ।
ਅਮਰੀਕਾ ਵਾਲੇ ਆ, ਸਾਡੀ ਕੁੜੀ ਨੇ ਸਾਨੂੰ ਵੀ ਖਿੱਚ ਕੇ ਲੈ ਜਾਣਾ ਅਮਰੀਕਾ ਹੀ ਕਿਤੇ।
ਹਾਂ
ਮਾਰ ਚਲੋ ਜਹਾਜ਼ਾਂ ਦੀਆਂ ਸੈਰਾਂ ਕਰਾਂਗੇ, ਚੰਗਾ ਹੀ ਆ ਹਨਾ।
ਮੈਂ ਨਾ ਤੈਨੂੰ ਟਿਕਟ ਹੁਣੇ ਨਾ ਖਰੀਦੀਏ ਕਿਤੇ।
ਨਹੀਂ ਨਹੀਂ, ਉਹ ਨਹੀਂ ਗੱਲ ਹੁੰਦੀ, ਤੁਸੀਂ ਗੱਲਾਂ 'ਚ ਵਲ ਨਾ ਪਾਇਆ।
ਹਾਂ ਵਾਇਲ ਨਹੀਂ ਪਾਉਣ ਡਿਆ, ਤੂੰ ਤੇ ਹੁਣੇ ਹੀ ਡਾਰੀਆਂ ਡਿਆ ਵੀ ਮਾਰਨ।
ਤੇ ਆਸ ਨਾਲ ਹੀ ਬੰਦਾ ਜੀਂਦਾ ਵਾ।
ਉਹ ਗੱਲ ਆਂਦੇ ਹੁੰਦੇ ਨਾ, ਮਾਂ ਜੰਮੀ ਨਾ ਜੰਮੀ ਪੁੱਤ ਬਨੇਰੇ ਤੇ।
ਉਹ ਆਇਆ ਤੁਸੀਂ ਤੇ ਫਿਰ ਉਹ ਗੱਲਾਂ ਕਰਨ।
ਤੂੰ ਅਜੇ ਕੁੜੀ ਕੁੜੀ ਮੰਗੀ ਵੀ ਨਹੀਂ, ਕੋਈ ਗੱਲ ਨਹੀਂ, ਤੇ ਤੂੰ ਅੱਗੋਂ ਹੀ ਜਹਾਜ਼ਾਂ ਦੀਆਂ ਡਿਆ ਵੀ ਚੜਨ ਜਹਾਜ਼ਾਂ ਦੀ।
ਚੱਲ ਕੋਈ ਨਹੀਂ, ਮੈਂ ਫਿਰ ਹੋਵਾਂ ਤਿਆਰ ਤੇ ਨਾਲੇ ਮੈਂ ਸੁੱਖ ਨੂੰ ਆਖਾਂ ਵੀ ਪਾ ਲੈ ਲੀੜੇ ਲਾੜੇ ਫਿਰ।
ਆ ਕੇ ਤੇ ਆਏ ਆ, ਹੋ ਗਈ ਉਹ।
ਫੇਰ ਆਖ ਦਿੰਨੀ ਆ ਤੋਰੇ ਆਪਣੇ ਧੀ ਪੁੱਤ ਨੂੰ ਜਿੰਨੀ ਵਾਰ ਮਰਜ਼ੀ ਕਹੀ ਜਾਈਦਾ, ਕਿਹੜੀ ਗੱਲ ਵਾ।
ਚੱਲ ਕਹਿ ਲਾ, ਕਹਿ ਕਹਿ ਜਲਦੀ ਕਰ ਲਓ, ਜਲਦੀ ਕਰੋ ਬਸ।
ਆਹੋ।
ਮੈਂ ਥੋੜੀ ਬਹੁਤੀ ਵਿਚਾਰ ਕਰਿਆ ਕਰੋ। ਕਿੰਨਾ ਰੌਲਾ ਪਾਇਆ ਤੁਸੀਂ ਦੋਵਾਂ ਜਾਣਿਆਂ ਨੇ?
ਇਹਨੇ ਮੇਰੇ ਨਾਲ ਮੰਮੀ ਪੰਗਾ ਲਿਆ, ਇਹ ਪਹਿਲਾਂ ਚਿਚੜੀਆਂ ਛੇੜਦਾ ਆ।
ਵੇਖ ਲੈ ਇਹਦੀ ਜ਼ਬਾਨ ਮੰਮੀ, ਬੋਲਦੀ ਵੇਖ ਲੈ ਕਿੰਨਾ ਵਾ। ਇਹਦੀ ਕੰਟਰੋਲ 'ਚ ਨਹੀਂ ਰੱਖਣੀ ਉਹਦੀ ਜ਼ਬਾਨ।
ਤੈਨੂੰ ਤਾਂ ਬੜੀ ਰੱਖਣੀ ਹੁੰਦੀ ਆ।
ਚੱਲ ਕੋਈ ਚੱਲ ਕੋਈ ਨੀ ਪੁੱਤ, ਨਿੱਕੀ ਭੈਣ ਹੈ, ਇਸ ਤਰ੍ਹਾਂ ਨਹੀਂ ਕਰੀਦਾ।
ਨਿੱਕੀ ਤੇ ਮੈਨੂੰ ਕਾਲਾ ਕਾਲਾ ਕਹਿੰਦੀ ਓ।
ਪੁੱਤ ਚੱਲ ਕੋਈ ਗੱਲ ਨਹੀਂ, ਫੇਰ ਕੀ ਕਹਿੰਦੀ ਹੈ ਕਾਲਾ ਕਾਲਾ ਤੇ।
ਮੰਮੀ ਚਾਹ ਦੋ। ਹੁਣ ਬਣਾਉਣ ਡਏ ਜੇ?
ਧੀਏ ਮੈਨੂੰ ਪਤਾ ਵਾ, ਮੇਰੀ ਧੀ ਜਿੰਨੀ ਛਿੰਦੀ ਆ ਨਾ, ਉਹਨੇ ਮਰਜ਼ੀ ਨਾਲ ਉੱਠਣਾ ਵਾ ਤੇ ਫੇਰ ਚਾਹ ਪੀਣੀ ਆ। ਤੇ ਹੁਣ ਮੈਂ ਸਵੇਰ ਦੀ ਚਾਹ ਤੇਰੇ ਲਈ ਕਿੱਦਾਂ ਬਈ ਰੱਖ ਦਿੰਦੀ?
ਚੱਲ ਬਣਾ ਦੋ ਫਿਰ ਛੇਤੀ ਛੇਤੀ ਚਾਹ ਗਾ ਪੀਵਾਂ, ਮੇਰੇ ਤੇ ਸਿਰ ਦਰਦ ਹੋਣ ਡਈ ਆ। ਤੇ
ਤੇ ਤੂੰ ਪਹਿਲਾਂ ਨਹਾ ਨੂੰ ਹੀ ਲੈਂਦੀ, ਫੇਰ ਚਾਹ ਪੀਂਦੀ।
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਮੈਂ ਕੱਲ ਨਹਾਤਾ, ਮੈਂ ਨਹੀਂ ਜੀ ਅੱਜ ਨਹਾਉਣਾ।
ਨੀ ਭੈਣਾ, ਉਹਨਾਂ ਨੇ ਮੁੜ ਕੇ ਆ ਜਾਣਾ ਵਾ।
ਹਾਂ,
ਕਿੰਨਾ ਟਾਈਮ ਹੋ ਗਿਆ, ਸਾਢੇ ਨੌ ਹੋ ਗਏ ਆ।
ਤੇ ਸਾਢੇ ਨੌ ਹੀ ਹੋਏ ਹਜੇ।
ਹਾਂ,
ਉਹਨਾਂ ਦੀ ਕਿਹੜੀ ਖਬਰ ਮਿਲੀ ਪਈ ਜੇ ਕਦੋਂ ਆਉਣਾ ਕਦੋਂ ਨਹੀਂ?
ਉਹ ਕਹਿੰਦਾ ਵੀ ਮੈਂ ਛੇਤੀ ਲੈ ਕੇ ਆਉਣਾ ਵਾ।
ਕੌਣ ਆਂਦਾ?
Vichola ਹੀ Raghbir.
Vichola ਤੇ ਵਿਹਲਾ ਵਾ, ਉਹਨੂੰ ਤੇ ਉਹਦੀ ਰੰਨ ਸਵੇਰੇ ਦੋ ਪਰੌਂਠੀਆਂ ਲਾ ਦਿੰਦੀ ਚਾਹ ਨਾਲ ਤੇ ਕੱਢ ਦਿੰਦੀ ਵੀ ਜਾ ਕੋਈ ਬੱਕਰਾ ਹਲਾਲ ਕਰ ਜਾ ਕੇ।
ਨਹੀਂ ਭੈਣਾ, ਤੈਨੂੰ ਉੱਠਣਾ ਮਹਾਨ ਹੋ ਗਿਆ ਵਾ ਤੇ ਦੂਜੇ ਜਣੇ ਨੂੰ ਤੈਨੂੰ ਗੱਲਾਂ ਕਰਨੀਆਂ ਸੌਖੀਆਂ ਹੋ ਗਈਆਂ।
ਮੰਮੀ ਓਦਾਂ ਮੈਨੂੰ ਪਹਿਲਾਂ ਇੱਕ ਗੱਲ ਦੱਸੀ ਸੱਚ, ਕੀ ਕਰਦੇ ਮੁੰਡੇ ਵਾਲੇ?
ਭੈਣਾ, ਮੁੰਡੇ ਵਾਲੇ ਤੇ ਕਿਤੇ ਅਮਰੀਕਾ।
ਤੇ ਇਹਨੇ ਤੁਹਾਡੇ ਕੋਲ ਕੀ ਮੰਗਿਆ ਰਿਸ਼ਤਾ ਕਰਾਉਣ ਦਾ?
ਇਹ ਤੇ ਕਹਿੰਦਾ ਮੈਂ ਅੱਧੇ ਤੋਲੇ ਦੀ ਛਾਪ, ਬਾਹਰੋਂ ਦੇ ਲੋਕਾਂ ਕੋਲ ਬਹੁਤ ਲੈਂਦਾ ਚੀਜ਼ਾਂ, ਸਾਡੇ ਕੋਲ ਇੰਨੀ ਮੰਗਦਾ ਵਾ, ਅੱਧਾ ਤੋਲਾ ਹੀ।
ਬਸ ਤੇ ਬਸ ਫਿਰ। ਹੂੰ ਤੇ ਆਇਆ ਕਿਹੜੇ ਕੰਮ ਨੂੰ ਸਵੇਰੇ? ਇਸੇ ਕੰਮ ਨੂੰ ਆਇਆ। ਇਧਰੋਂ ਗਏ ਨੱਤੇ ਤੋਲਾ ਮੰਗਿਆ ਤੇ ਉਧਰ ਤੇ ਫਿਰ ਵੀ ਮੋਟੀ ਸਾਮੀ, ਤੇ ਉਧਰੋਂ ਦੇ ਇਹਨੇ ਕਿਤੇ ਕੜਾ ਤੇ ਚੈਨੀ ਨਹੀਂ ਜਾਣਦੇ ਨੀ। ਜਾ ਮੇਰਾ ਪੁੱਤ ਫੇਸ਼ੀਅਲ ਕਰਾ ਗਿਆ ਅੱਜ, ਜਾ।
ਕਿਹੜਾ ਫੇਸ਼ੀਅਲ ਮੰਮੀ?
ਜਿਹੜਾ ਅੱਗੇ ਕਰਾਉਣਾ ਹੁੰਦਾ ਵਾ ਉਹ ਵਾਲਾ ਕਰਾਇਆ।
ਮੇਰੇ ਤੇ ਨਹੀਂ ਕੋਈ ਵੀ ਫੇਸ਼ੀਅਲ ਅਸਰ ਕਰਦਾ।
ਮੰਮ- ਮੇਰੀ ਗੱਲ ਸੁਣੋ, ਐਤਕੀ ਫੇਸ਼ੀਅਲ ਤੋਂ ਬਿਨਾਂ ਹੀ ਜਾਓ, ਕੀ ਪਤਾ ਕੁੜੀ ਪਸੰਦ ਆ ਜੇ ਇਹਨੂੰ।
ਤੇ ਐਰਕਾ
ਨੀ ਤੂੰ ਚੁੱਪ ਕਰ ਜਾ, ਤੂੰ ਸਾਰੀਆਂ ਲੜਾਈਆਂ ਪਾਉਣੀ ਆ। ਜਾਂ ਫਿਰ ਪੁੱਤ ਐਰਕਾ ਨਾ ਲੋਟਸ ਦਾ ਕਰਾ ਕੇ ਲਿਆਈ ਚੰਗਾ, ਮਸਾ ਕੁ ਮਹਿੰਗਾ ਕਰਾ ਲਿਆਈ, ਅੱਗੇ ਸਸਤੇ ਸੁਸਤੇ ਕਰਾ ਲਿਆਉਂਦਾ ਹੋਣਾ ਵਾ।
ਮੈਂ ਕਰਾ ਲਿਆ ਫੇਸ਼ੀਅਲ, ਇਹਦੇ ਮੂੰਹ ਤੇ ਜਿੱਪ ਲਵਾਓ।
ਤੂੰ ਇਹ ਨਹੀਂ ਬੋਲਦੀ ਹੁਣ, ਨਾ ਬੋਲੀ, ਚੁੱਪ ਕਰ ਜਾ। ਜਾ ਜਾ ਤੂੰ ਕਰਾ ਕੇ ਲਿਆ, ਕਿੰਨੇ ਪੈਸੇ ਚਾਹੀਦੇ ਮੈਨੂੰ ਦੱਸ।
ਬੋਲਣਾ ਨਹੀਂ ਹੁਣ। ਪੰਜ ਹਜ਼ਾਰ ਰੁਪਈਆ ਦਿਓ ਮੈਨੂੰ।
ਪੰਜ ਹਜ਼ਾਰ ਰੁਪਈਆ ਭਾਲਦਾ। ਮੰਮੀ ਇਹਨੂੰ ਪੁੱਛ ਕਿ ਪੰਜ ਹਜ਼ਾਰ ਵਰਗਾ ਮੂੰਹ ਹੈਗਾ ਇਹਦਾ? ਇਹਨੂੰ ਭਾਂਡਿਆਂ ਵਾਲੀ ਕਲੀ ਕਰਾ ਲਓ, ਫੇਰ ਹੀ ਭਾਵੇਂ ਕਿਤੇ ਭੋਲਾ ਚਿੱਟਾ ਹੋ ਜੇ। ਪਖੰਡ ਕਰਦੇ ਆ।
ਉਹਦੇ ਨਾਲ ਨਾ ਲੜਿਆ ਕਰ ਇੰਨਾ।
ਆ ਮੰਮੀ, ਪੰਜ ਹਜ਼ਾਰ ਰੁਪਈਆ ਦਿਓ ਤੁਸੀਂ ਮੈਨੂੰ, ਮੈਂ ਜਾਵਾਂ।
ਮ- ਮੇਰੀ ਗੱਲ ਸੁਣ, ਗੂਗਲ ਪੇ ਹੈਗਾ ਨਾ ਤੇਰੇ ਕੋਲ? ਉਹਦੇ ਤੋਂ ਕਰ ਲਈ ਪੈਸੇ।
ਉਹ ਚ ਕੀ ਆ?
ਅੱਛਾ, ਸਾਰਾ ਕੁਝ ਹੈਗਾ ਵਾ, ਤੇਰੇ ਪਿਓ ਨੇ ਤੇਰੇ ਕੋਲ ਬਥੇਰੇ ਪੈਸੇ ਪਾਏ ਉਹਦੇ ਵਿੱਚ। ਤੂੰ ਜਿਹੜੇ ਪੈਸੇ ਨਹੀਂ ਨਾ ਖਰਚਦਾ, ਕੰਜੂਸ ਬਣ ਕੇ ਨਹੀਂ ਸਰਨਾ। ਬੁੜੀਆਂ ਇਦਾਂ ਨਹੀਂ ਰਹਿੰਦੀਆਂ ਹੁੰਦੀਆਂ, ਉਹਨਾਂ ਦੇ ਸਾਰੇ ਸ਼ੌਂਕ ਮੌਕ ਪੂਰੇ ਕਰਨੇ ਪੈਂਦੇ ਆ। ਤੇ ਵਧੀਆ ਜਿਹਾ ਫੇਸ਼ੀਅਲ ਕਰਾ ਕੇ ਆਈ ਤੇ ਨਾਲ ਇੱਕ ਸੋਹਣਾ ਜਿਹਾ ਸੂਟ ਲੈ ਆਈ ਫਿੱਕੇ ਜਿਹੇ ਰੰਗ ਦਾ, ਬਹੁਤੇ ਗਾੜੇ ਰੰਗ ਦਾ ਨਾ ਲਿਆਈ, ਫਿਰ ਰੰਗ ਜ਼ਿਆਦਾ ਚਮਕਦਾ ਉਹਦੇ ਵਿੱਚ।
ਕੋਈ ਨਹੀਂ, ਲੈ ਆਉਂ ਸੂਟ ਵੀ।
ਆਹੋ।
ਗੁਲਾਬੀ ਰੰਗ ਦਾ ਲੈ ਆਈ, ਗੁਲਾਬੀ ਦਾ।
ਲੈ, ਮੈਂ ਆਖਿਆ ਨਾ ਇਹਦੀ ਜ਼ਬਾਨ ਬੰਦ ਕਰਾਓ।
ਤੇ ਮਾੜੀ ਗੱਲ ਕਹੀ ਮੰਮੀ, ਗੁਲਾਬੀ ਰੰਗ ਵੇਖੀ ਉੱਥੋਂ ਉੱਠ ਰੰਗ ਪੈਣਾ ਹੀ।
ਨਾ ਇਹਨਾਂ
ਲੈ ਜਾਓ, ਇਹਨੂੰ ਲੈ ਜਾਓ ਇੱਥੋਂ, ਨਹੀਂ ਤੇ ਮੈਂ ਨਹੀਂ ਜਾਣਾ ਜੁਣਾ, ਵਿਆਹ ਨਹੀਂ ਕਰਾਉਣਾ। ਇਹਨੇ ਤੇ ਲੜਾਈ ਰੋਜ਼ ਰੱਖਿਆ ਕਰਨੀ ਆ।
ਐਵੇਂ ਵਿਆਹ ਨਹੀਂ ਕਰਾਉਣਾ ਉਹਦੇ ਮਗਰ ਲੱਗ ਕੇ, ਉਹਨੇ ਤਾਂ ਆਪਣੇ ਸਹੁਰੇ ਚੱਲ ਜਾਣਾ ਵਾ। ਤੂੰ ਤੇ ਵਹੁਟੀ ਲਿਆ। ਜਾ ਉੱਠ, ਇੱਥੇ ਬਹਿ ਗਿਆ ਚੌੜਾ ਹੋ ਕੇ। ਜਾਂ ਗੂਗਲ ਪੇ ਹੈਗਾ ਤੇਰੇ ਕੋਲ, ਫੋਨ ਵੀ ਤੇਰੇ ਕੋਲ ਵਾ, ਤੂੰ ਜਾਣ ਕੇ ਹੁਣ ਅੱਡੇ ਫਾਇਲ ਲੈਣ ਖਲੋਤਾ ਇੱਥੇ, ਮੈਨੂੰ ਪਤਾ ਸਾਰਾ ਤੇਰਾ। ਚੱਲ ਜਾ।
ਦੱਸ ਮਾੜੀ ਗੱਲ ਕਹੀ ਮੰਮੀ ਨੇ ਜੇ ਗੁਲਾਬੀ ਰੰਗ ਲਿਆਊਗਾ ਤੇ?
ਤੇ ਤੂੰ ਵੀ ਇੰਨਾ ਨਾ ਹਾਂ ਬੋਲਿਆ ਕਰ, ਗੁਲਾਬੀ ਰੰਗ ਤੈਨੂੰ ਜ਼ਿਆਦਾ ਪਤਾ ਵਾ ਲਿਆਉਣਾ ਵਾ, ਉਹ ਆਪੇ ਲਿਆਊ ਜਿਹੜਾ ਮਨ- ਮਰਜ਼ੀ ਪਾ ਲੂਗਾ।
ਚੱਲ ਫਿਰ ਲਾਲ ਲੈ ਆਵੇ।
ਤੂੰ ਛਿੱਤਰ ਖਾ ਲੈ ਕੇ ਮੇਰੇ ਕੋਲ। ਜਾ ਆਪਣਾ ਸੂਟ ਵੀ ਪ੍ਰੈਸ ਕਰ ਲਾ।
ਉਹ ਤੇ ਅਮਰੀਕਾ ਗਏ ਆ, ਕਿਤੇ ਉਹਨਾਂ ਨੇ ਮੁੜ ਕੇ ਸਾਰੇ ਟੱਬਰ ਨੂੰ ਲੈ ਜਾਣਾ ਤੇ ਮੁੜ ਕੇ ਸਾਨੂੰ ਵੀ ਲੈ ਜਾਣਾ। ਮੁੜ ਕੇ ਕੱਲ੍ਹ ਜਦੋਂ ਬੱਚਾ ਬੱਚੀ ਨਿਆਣੇ ਹੁੰਦੇ, ਲੋਕੀ ਆਪਣੀਆਂ ਮਾਵਾਂ ਨੂੰ, ਪਿਓਾਂ ਨੂੰ, ਸਾਰਿਆਂ ਨੂੰ ਲੈ ਜਾਂਦੇ ਆਨੇ ਬਹਾਨੇ। ਤੇ ਤੂੰ ਸੱਸ ਨੂੰ ਨਾ ਖੜੀ ਤੇ ਮੈਨੂੰ ਲੈ ਜੀ।
ਅੱਛਾ। ਹਾਂ ਠੀਕ ਵੇਲਾ, ਤੁਸੀਂ ਤੇ ਫਿਰ ਹੁਣ ਤੋਂ ਹੀ ਮੈਨੂੰ ਫਰਕ ਸਿਖਾਉਣ ਡੇ ਸੱਸ 'ਚ ਤੇ ਮਾਂ ਵਿੱਚ।
ਫਰਕ ਨਹੀਂ ਸਿਖਾਉਂਦੀ ਹੁੰਦੀ, ਉਹਨਾਂ ਦਾ ਤੇ ਬਣਿਆ ਹੀ ਬਣਿਆ ਵਾ, ਕਿਉਂਕਿ ਉਹਦਾ ਪਿਓ ਅਮਰੀਕਾ, ਉਹਦੀ ਮਾਂ ਜਦੋਂ ਮਰਜ਼ੀ ਜਾ ਸਕਦੀ ਆ।
ਹਾਂ ਹਾਂ
ਅਸੀਂ ਆਪਣੀ ਗੱਲ ਕਰਦੇ ਆ ਨਾ। ਤੇ ਪੁੱਤ ਮੇਰੀ ਗੱਲ ਸੁਣ, ਜਦੋਂ ਐਡੀ ਵੱਡੀ ਸਾਮੀ ਟਕਰਾ ਦੇ ਨਾ ਕੋਈ, ਉਦੋਂ ਜਿੱਦਾਂ ਚੰਗੇ ਹੋਣ ਵਾਸਤੇ ਮਾਸਾ ਵੱਧ ਵੀ ਚੀਜ਼ ਦੇਣੀ ਪੈ ਜੇ ਤੇ ਕੋਈ ਮੁਸ਼ਕਲ ਨਹੀਂ ਹੁੰਦੀ।
ਤੇ ਮੰਮੀ, ਉਹਦੀ ਮੰਮੀ ਨੇ ਆਪਣਾ ਘਰ ਵਾਲਾ ਘੱਲਿਆ ਅਮਰੀਕਾ, ਤੇ ਤੁਸੀਂ ਕਿਉਂ ਨਹੀਂ ਡੈਡੀ ਨੂੰ ਅਮਰੀਕਾ ਘੱਲਿਆ?
ਹੂੰ
ਮੈਨੂੰ ਪਤਾ ਸਾਰਾ, ਉਦੋਂ ਤੁਸੀਂ ਕਹਿੰਦੇ ਨੇ ਹਾਏ ਨਾ ਜਾ, ਮੇਰਾ ਜੀ ਨਹੀਂ ਲੱਗਦਾ।
ਨਹੀਂ ਭੈਣਾ, ਕਿਸਮਤ ਦੀਆਂ ਗੱਲਾਂ ਹੁੰਦੀਆਂ ਵਾ, ਕਿਹਦਾ ਜੀ ਕਰਦਾ ਅਮਰੀਕਾ ਤੇ ਕਿਤੇ ਕੋਈ ਕਰਮਾਂ ਵਾਲਾ ਹੀ ਜਾਂਦਾ ਵਾ, ਹੁਣ ਹਾਰੀ ਸਾਰੀ ਨਹੀਂ ਕੋਈ ਜਾ ਸਕਦਾ, ਕਿਤੇ ਏਡਾ ਔਖਾ ਜਾਣਾ ਵਾ ਅੱਜ ਕੱਲ। ਤੇ ਤੂੰ ਏਦਾਂ ਕਰ, ਹੋ ਜਾ ਤਿਆਰ।
ਤੇ ਤੁਸੀਂ ਤਿਆਰ ਹੋਏ ਆਪ?
ਨਹੀਂ ਭੈਣਾ, ਮੈਨੂੰ ਛੁਹਾਰਾ ਲੱਗਣਾ, ਠਾਕਾ ਲੱਗਣਾ ਵਾ ਕੁਛ, ਤੂੰ ਤੇ ਹੁਣ ਤੈਨੂੰ ਤੇ ਵੇਖਣ ਵਾਲਿਆਂ ਨੇ ਆਉਣਾ ਵਾ।
ਉਦਾਂ ਮੰਮੀ ਤੈਨੂੰ ਆ ਉਮਰੇ ਸਵਾਰਾ ਲੱਗਦਾ ਚੰਗਾ ਵੀ ਨਹੀਂ ਲੱਗਣਾ, ਦੰਦ ਦੁੰਦ ਤੇ ਤੇਰੇ ਡਿੱਗੇ ਪਏ ਆ, ਹੁਣ ਕਿੰਨੇ ਖੜਨਾ ਤੈਨੂੰ ਕਵਾੜ ਮਾਲ ਨੂੰ।
ਹਾਏ ਹਾਏ ਰੱਬਾ, ਆਹ ਕੁੜੀ ਇਦਾਂ ਮੇਰੇ ਨਾਲ ਇੱਥੇ ਡਈ ਟੀਚਰਾਂ ਮੈਨੂੰ ਕਰਨ, ਕਿਤੇ ਇਹ ਨਾ ਹੋਵੇ ਪ੍ਰਾਹੁਣੇ ਬੈਠਿਆਂ ਤੋਂ ਇਦਾਂ ਕਿਤੇ ਵਿੱਚੋਂ ਹੀ ਗੱਲ ਕੱਢ ਮਾਰੇ ਕੋਈ। ਸਿਆਪਾ ਖਾਨਾ ਏਡੇ ਤਗੜਿਆਂ ਨਾਲ ਮੱਥਾ ਲਾਉਣ ਡੇ ਤੇ ਮਗਰੋਂ ਥੋੜੀ ਕੋਈ ਹੋਰ ਗਾਹ ਪੈ ਜੇ ਗੱਲ ਦਾ। ਬਾਬਾ ਤੂੰ ਹੀ ਆ ਇੱਤ ਪੱਤ ਰੱਖਣ ਵਾਲਾ, ਕੁੜੀ ਚੰਗਾ ਚੰਗਾ ਹੀ ਕੂਵੇ ਸਾਰਿਆਂ ਦੇ ਨਾਲ ਮਹਾਰਾਜ। ਚੰਗਾ ਚਲੋ ਵੇਲਾ ਘੜੀ ਮੱਥਾ ਲੱਗ ਜੇ।